ਬੀਜੇਪੀ ਆਗੂ manoranjan kalia ਦੇ ਘਰ ਤੇ ਕੀਤਾ ਗਿਆ ਤੇ ਇਸੇ ਅਟੈਕ ਦੀਆਂ, ਇਸੇ ਹਮਲੇ ਦੀਆਂ CCTV ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਜਿਸ CCTV ਦੇ ਵਿੱਚ ਹਮਲਾਵਰ ਕੈਦ ਹੋਏ ਨੇ, ਉਹ ਈ ਰਿਕਸ਼ਾ ਕੈਦ ਹੋਇਆ, ਜਿਸ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਇਹ ਹਮਲਾਵਰ ਆਉਂਦੇ ਨੇ, ਆਸਾਨੀ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰਾਤ ਦੇ ਕਰੀਬ ਦਰਅਸਲ 2 ਵਜੇ ਇਹ ਪੂਰਾ ਧਮਾਕਾ ਹੋਇਆ ਦੱਸਿਆ ਜਾ ਰਿਹਾ। ਈ ਰਿਕਸ਼ਾ ਤੇ ਜਦੋਂ ਸਵਾਰ ਹੋ ਕੇ ਹਮਲਾਵਰ ਆਏ ਸਨ, ਪਹਿਲਾਂ ਕਾਲੀਆ ਦੇ ਮਕਾਨ ਤੋਂ ਲੰਘ ਕੇ ਜਾਂਦੇ ਨੇ, ਬਾਅਦ ਦੇ ਵਿੱਚ ਦੁਬਾਰਾ ਆਏ ਤਾਂ ਫਿਰ ਤਾਂ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਮਕਾਨ ਦੇ ਗੇਟ ਤੇ ਜ਼ੋਰਦਾਰ ਧਮਾਕਾ ਹੁੰਦਾ ਹੈ। ਮਕਾਨ ਦੀ ਗੱਲ ਕਰੀਏ ਤਾਂ ਕਿਚਨ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਗੱਡੀ ਨੂੰ ਨੁਕਸਾਨ ਪਹੁੰਚਿਆ, ਘਰ ਦੇ ਦਰਵਾਜ਼ੇ ਟੁੱਟੇ ਨੇ, ਜਿਹੜਾ ਕਿ ਚੁਗਾਠਾਂ ਨੂੰ ਨੁਕਸਾਨ ਪਹੁੰਚਿਆ, ਜੋ manoranjan kalia ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਤੇ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਰਾਤ ਦੇ ਕਰੀਬ 2 ਵਜੇ ਦੀਆਂ CCTV ਤਸਵੀਰਾਂ ਵਿਖਾ ਰਹੇ ਹਾਂ। ਇਹਨਾਂ CCTV ਤਸਵੀਰਾਂ ਦੇ ਵਿੱਚ ਦੋ ਅਲੱਗ-ਅਲੱਗ ਤਸਵੀਰਾਂ ਨੇ। ਇੱਕ ਤਸਵੀਰ ਦੇ ਵਿੱਚ ਈ ਰਿਕਸ਼ਾ ਆਉਂਦਾ ਨਜ਼ਰ ਆਉਂਦਾ ਹੈ, ਯਾਨੀ ਕਿ ਜਦੋਂ ਆਉਂਦਾ ਹੈ ਤਾਂ ਇੱਕ ਤਰੀਕੇ ਦੀ ਰੇਕੀ ਕਰਕੇ ਉਹ ਵਾਪਸ ਚਲਾ ਜਾਂਦਾ ਹੈ। ਫਿਰ ਥੋੜੇ ਸਮੇਂ ਬਾਅਦ ਈ ਰਿਕਸ਼ਾ ਆਉਂਦਾ ਹੈ, ਤਾਂ ਜਦੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਹਮਲਾਵਰ ਦੇ ਵੱਲੋਂ, ਹਮਲਾਵਰ ਕੋਈ ਈ ਰਿਕਸ਼ਾ ਤੋਂ ਹੇਠਾਂ ਨਹੀਂ ਉਤਰਦਾ। ਈ ਰਿਕਸ਼ਾ ਚੱਲਦੇ ਚੱਲਦੇ ਉਸ ਦੇ ਵੱਲੋਂ ਧਮਾਕਾ ਖੇਜ਼ ਕੋਈ ਚੀਜ਼ manoranjan kalia ਦੇ ਘਰ ਦੇ ਵੱਲ ਸੁੱਟੀ ਜਾਂਦੀ ਹੈ। ਉਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੀਆਂ ਤਸਵੀਰਾਂ ਵੀ ਜੋ ਕਿ ਇਸ CCTV ਦੇ ਵਿੱਚ ਕੈਦ ਹੋਈਆਂ ਤੇ ਉਸ ਤੋਂ ਬਾਅਦ ਆਸਾਨੀ ਦੇ ਨਾਲ ਇਹ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁਣ ਵੱਡਾ ਸਵਾਲ ਹੈ ਕਿ ਆਖਿਰਕਾਰ ਫਰਾਰ ਹੋਣ ਦੇ ਬਾਅਦ ਕਿਸ ਪਾਸੇ ਨੂੰ ਗਏ ਨੇ, ਆਖਿਰਕਾਰ ਹੁਣ ਹਮਲਾਵਰ ਕਿੱਥੇ ਹੈ ਤੇ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਹਾਲਾਂਕਿ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ, ਪਹਿਚਾਣ ਕੀਤੀ ਜਾ ਰਹੀ ਹੈ, ਪਰ ਜੋ ਇਹਨਾਂ ਤਸਵੀਰਾਂ ਤੋਂ ਲੱਗਦਾ ਹੈ ਕਿ ਸ਼ਾਇਦ ਜੋ ਮੁੱਖ ਹਮਲਾਵਰ ਹੈ, ਹਾਲਾਂਕਿ ਇੱਕ ਤਾਂ ਚਲੋ ਈ ਰਿਕਸ਼ਾ ਚਾਲਕ, ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਕੀ ਉਹ ਵੀ ਇਸ ਦੇ ਨਾਲ ਮਿਲਿਆ ਹੋਇਆ ਸੀਗਾ ਜਾਂ ਆਮ ਤੌਰ ਤੇ ਜਿਵੇਂ ਅਸੀਂ ਕੋਈ ਆਟੋ ਲੈ ਲੈਂਦੇ ਹਾਂ, ਈ ਰਿਕਸ਼ਾ ਲੈ ਲੈਂਦੇ ਹਾਂ, ਉਸੇ ਤਰੀਕੇ ਦੇ ਨਾਲ ਹੀ ਹਾਇਰ ਕੀਤਾ ਗਿਆ ਉਸ ਨੂੰ ਵੀ। ਈ ਰਿਕਸ਼ਾ ਚਾਲਕ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਹੈ ਜਾਂ ਖੁਦ ਇਸ ਪੂਰੀ ਕੰਸਪੀਰੇਸੀ ਦਾ ਹਿੱਸਾ ਹੈ, ਖੁਦ ਇਸ ਦੇ ਨਾਲ ਮਿਲਿਆ ਹੋਇਆ ਸੀ, ਇਹ ਜਾਂਚ ਦਾ ਵਿਸ਼ਾ ਹੈ। ਪਰ ਜੋ ਇਸ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਇੱਕ ਹਮਲਾਵਰੀ ਜਿਹੜਾ ਕਿ ਰਿਕਸ਼ਾ ਦੇ ਪਿੱਛੇ ਬੈਠਾ ਹੋਇਆ ਨਜ਼ਰ ਆਉਂਦਾ ਹੈ ਤੇ ਈ ਰਿਕਸ਼ਾ ਚੱਲਦੇ ਚੱਲਦੇ ਉਸ ਦੇ ਵੱਲੋਂ ਕੋਈ ਧਮਾਕਾ ਖੇਜ਼ ਚੀਜ਼ manoranjan kalia ਦੇ ਘਰ ਵੱਲ ਸੁੱਟੀ ਜਾਂਦੀ ਹੈ। ਉਸ ਤੋਂ ਬਾਅਦ ਜ਼ੋਰਦਾਰ ਧਮਾਕੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਤਾਂ ਸਿੱਧਾ ਰੁਖ ਕਰਾਂਗੇ ਜਲੰਧਰ ਦਾ। manoranjan kalia ਦੇ ਘਰ ਤੋਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜ ਚੁੱਕੇ ਨੇ। ਰਾਜੀਵ, CCTV ਤਸਵੀਰਾਂ ਦੇ ਵਿੱਚ ਬਹੁਤ ਕੁਝ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਪਹਿਲਾਂ ਆ ਕੇ ਹਮਲਾਵਰ ਦੇ ਵੱਲੋਂ ਰੇਕੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹਨਾਂ CCTV ਤਸਵੀਰਾਂ ਬਾਰੇ ਵੀ ਵਿਸਤਾਰ ਨਾਲ ਜਾਣਕਾਰੀ ਦਿਓ ਕਿ ਕਿਸ CCTV ਦੇ ਵਿੱਚ ਇਹ ਹਮਲਾਵਰ ਕੈਦ ਹੋਏ ਨੇ, ਉਸ ਦੇ ਵਿੱਚ ਕੀ ਕੁਝ ਨਜ਼ਰ ਆਉਂਦਾ ਤੇ ਫਿਲਹਾਲ ਦੀ ਕੀ ਅਪਡੇਟ ਹੈ?
ਬਿਲਕੁਲ ਪਰਮਿੰਦਰ, ਜਿਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਜਾ ਰਿਹਾ ਕਿ ਇੱਕ ਈ ਰਿਕਸ਼ਾ ਦੇ ਉੱਤੇ ਸਵਾਰ ਹੋ ਕੇ ਜਿਹੜੇ ਹਮਲਾਵਰ ਨੇ, ਜਿਨ੍ਹਾਂ ਵੱਲੋਂ ਇਹ ਗ੍ਰਨੇਡ ਹੈ ਜਾਂ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਜਿਹੜਾ ਧਮਾਕਾ ਕੀਤਾ ਗਿਆ ਉਹ ਜਿਹੜੇ ਸ਼ਖਸ ਨੇ ਈ ਰਿਕਸ਼ਾ ਤੇ ਆਉਂਦੇ ਨੇ। ਸਾਰੀਆਂ ਤਸਵੀਰਾਂ ਵੀ ਮੈਂ ਸਾਂਝੀਆਂ ਕਰਾਂਗਾ, ਸਾਡੇ ਜਿਹੜੇ ਸਥਾਨਕ ਸਹਿਯੋਗੀ ਨੇ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਮੈਂ ਇੱਕ ਵਾਰ ਤਸਵੀਰ ਦਿਖਾ ਦਿਆਂ ਕਿ ਇਹ ਮੇਨ ਰੋਡ ਹੈ ਜਿੱਥੋਂ ਦੀਆਂ CCTV ਜਿਹੜੀ ਫੁਟੇਜ ਹੈ ਉਹ ਸਾਹਮਣੇ ਆਈ ਹੈ ਔਰ ਇਸ ਪਾਸੇ ਪੁਲਿਸ ਸਟੇਸ਼ਨ ਹੈ। ਸਾਹਮਣੇ ਤੁਸੀਂ ਦੇਖ ਸਕਦੇ ਕਿ ਹੁਣ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਇਹ ਬਿਲਕੁਲ ਜਿਹੜਾ manoranjan kalia ਦਾ ਘਰ ਹੈ, ਜਿੱਥੇ ਬੀਜੇਪੀ ਦਾ ਝੰਡਾ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਤਮਾਮ ਮੀਡੀਆ ਕਰਮੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਔਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਕੁਝ ਜਿਹੜੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੁਮਾਇੰਦੇ ਨੇ ਜਾਂ ਫਿਰ ਮਹਿੰਦਰ ਭਗਤ ਜਿਹੜੇ ਸਥਾਨਕ ਆਗੂ ਵੀ ਨੇ, ਪੰਜਾਬ ਸਰਕਾਰ ਦਾ ਹਿੱਸਾ ਵੀ ਨੇ, ਉਹ ਵੀ ਹੁਣ manoranjan kalia ਦੇ ਘਰ ਪਹੁੰਚੇ ਸੀ। ਤਾਂ ਇਹ ਸਾਹਮਣੇ ਗੇਟ ਹੈ, ਇੱਕ ਵਾਰ ਪਹਿਲਾਂ ਮੈਂ ਅੰਦਰ ਤੋਂ ਤਸਵੀਰ ਦਿਖਾ ਦਿਆਂ, ਫਿਰ ਅਸੀਂ ਬਾਹਰ ਦੀ ਜਿਹੜੀ CCTV ਹੈ ਉਸ ਬਾਰੇ ਗੱਲ ਕਰਾਂਗੇ। ਤਾਂ ਇਹ ਮੇਨ ਗੇਟ ਹੈ ਔਰ ਇਸ ਥਾਂ ਤੋਂ ਹੀ ਉਹ ਜਿਹੜਾ ਗ੍ਰਨੇਡ ਹੈ ਉਹ ਘਰ ਦੇ ਅੰਦਰ ਸੁੱਟਿਆ ਜਾਂਦਾ ਹੈ ਔਰ ਗੇਟ ਦੇ ਅੰਦਰ ਦਾਖਲ ਹੁੰਦਿਆਂ ਹੀ ਮਹਿਜ਼ ਕੁਝ ਫੁੱਟ ਦੀ ਦੂਰੀ ਦੇ ਉੱਤੇ ਇਸ ਜਗ੍ਹਾ ਤੇ ਉਹ ਜਿਹੜਾ ਹੋਇਆ ਹੈ। ਤਾਂ ਇਸ ਜਗ੍ਹਾ ਦੇ ਉੱਤੇ ਉਹ ਡਿੱਗਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਇੰਨੀ ਜ਼ਿਆਦਾ ਜਿਹੜਾ ਉਸ ਦਾ ਧਮਾਕਾ ਜ਼ਬਰਦਸਤ ਸੀ ਕਿ ਆਸ-ਪਾਸ ਦੇ ਤੁਸੀਂ ਦੇਖੋ ਕਿ ਜਿੰਨੇ ਵੀ ਕੱਚ ਹੈ ਜਾਂ ਜਿਹੜੇ ਦਰਵਾਜ਼ੇ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਤਾਂ ਇਹ ਘਰ ਦਾ ਤੁਸੀਂ ਦੇਖੋ ਕਿ ਸੱਜਾ ਪਾਸਾ, ਬਾਹਰ ਇਹ ਜਿਹੜੀ ਗੱਡੀ ਹੈ ਉਹਨਾਂ ਦੀ ਉਹ ਖੜੀ ਹੋਈ ਸੀ, ਉਸ ਦਾ ਵੀ ਸ਼ੀਸ਼ਾ ਤੁਸੀਂ ਦੇਖੋ ਕਿ ਟੁੱਟਿਆ ਹੋਇਆ ਹੈ। ਤਾਂ ਬਹੁਤ ਜ਼ਬਰਦਸਤ ਧਮਾਕਾ ਸੀ। ਗੱਡੀ ਦੇ ਅੰਦਰ ਵੀ ਜੋ ਹੈ ਗੱਡੀ ਜਿਹੜੀ ਅੰਦਰੋਂ ਵੀ ਨੁਕਸਾਨੀ ਗਈ ਹੈ। ਬਾਹਰ ਤੁਸੀਂ ਦੇਖੋ ਕਿ ਜਿਹੜਾ ਫਰੰਟ ਗਲਾਸ ਹੈ ਉਹ ਵੀ ਪੂਰੀ ਤਰ੍ਹਾਂ ਚਕਨਾਚੂਰ ਹੋਇਆ ਹੈ ਔਰ ਗੱਡੀ ਦੇ ਉੱਪਰ ਤੁਸੀਂ ਦੇਖੋ ਕਿ ਇਹ ਜਿਹੜਾ ਗੱਡੀ ਦਾ ਉੱਪਰਲਾ ਹਿੱਸਾ ਹੈ ਔਰ ਉਹ ਵੀ ਹੇਠਾਂ ਲਟਕਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਉਸ ਧਮਾਕੇ ਦਾ ਹੀ ਅਸਰ ਹੈ। ਤੁਸੀਂ ਦੇਖੋ ਕਿ ਜਿਹੜੇ ਸ਼ੀਸ਼ੇ ਨੇ ਉਹ ਵੀ ਟੁੱਟੇ ਹੋਏ ਨੇ। ਤਾਂ ਹੁਣ ਮੈਂ ਬਾਹਰ ਦੀ ਤਸਵੀਰ ਦਿਖਾਉਣਾ ਕਿ ਜਿਹੜੀ CCTV ਦਾ ਹੁਣ ਜ਼ਿਕਰ ਹੋ ਰਿਹਾ ਕਿ ਉਹ ਆਖਿਰਕਾਰ ਕਿਸ ਜਗ੍ਹਾ ਦੀ ਹੈ, ਉਹ ਜਿਹੜਾ ਈ ਰਿਕਸ਼ਾ ਉਹ ਕਿਸ ਪਾਸਿਓਂ ਆਉਂਦਾ ਹੈ। ਤਾਂ ਇਹ ਮੇਨ ਰੋਡ ਹੈ ਜਿੱਥੇ ਆਮ ਤੌਰ ਤੇ ਕਾਫੀ ਜਿਹੜੀ ਆਵਾਜਾਈ ਹੈ ਉਹ ਰਹਿੰਦੀ ਹੈ, ਗੱਡੀਆਂ ਜਿਹੜੀਆਂ ਨੇ ਉਹ ਚੱਲਦੀਆਂ ਔਰ ਇਸ ਪਾਸੇ ਹੀ ਪੁਲਿਸ ਸਟੇਸ਼ਨ ਵੀ ਹੈ। ਮਹਿਜ਼ 200 ਮੀਟਰ ਦੀ ਦੂਰੀ ਦੇ ਉੱਤੇ ਕਿਹਾ ਜਾ ਰਿਹਾ ਕਿ ਪੁਲਿਸ ਸਟੇਸ਼ਨ ਹੈ। ਤਾਂ ਮੇਰੇ ਸਹਿਯੋਗੀ ਜਿਹੜੇ ਨੇ ਸਹਿਜ, ਉਹਨਾਂ ਦੇ ਨਾਲ ਗੱਲਬਾਤ ਕਰਦਾ ਕਿਉਂਕਿ ਲੋਕਲ ਹੋਣ ਕਰਕੇ ਉਹਨਾਂ ਨੂੰ ਇਸ ਇਲਾਕੇ ਦੀ ਵੀ ਜ਼ਿਆਦਾ ਜਾਣਕਾਰੀ ਹੈ। ਤਾਂ ਸਹਿਜ, ਜਿਹੜੀ CCTV ਹੁਣ ਸਾਹਮਣੇ ਆਈ ਹੈ ਉਹ ਐਗਜ਼ੈਕਟ ਕਿਹੜੀ ਜਗ੍ਹਾ ਦੀ ਹੈ ਔਰ ਉਸ ਦੇ ਵਿੱਚ ਕੀ ਕੁਝ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ ਰਜੀਵ, ਆਪਾਂ ਗੱਲ ਕਰੀਏ ਤਾਂ ਜਿਹੜੀ ਇਹ ਸਾਹਮਣੇ CCTV camera ਲੱਗਿਆ, ਇਸ ਦੀ CCTV ਵੀਡੀਓ ਸਾਹਮਣੇ ਆਈ ਹੈ, ਕਿਉਂਕਿ ਸਾਹਮਣੇ ਜਿਹੜਾ ਸ਼ਾਸਤਰੀ ਮਾਰਕੀਟ ਚੌਂਕ ਹੈ, ਤਾਂ ਸ਼ਾਸਤਰੀ ਮਾਰਕੀਟ ਚੌਂਕ ਵੱਲੋਂ ਜਿਹੜਾ ਕਿ ਰਿਕਸ਼ਾ ਪਹਿਲਾਂ ਆਉਂਦਾ ਤਾਂ ਸਾਹਮਣੇ ਜਿਹੜਾ ਕਿ ਥਾਣੇ ਦੇ ਵੱਲ ਜਾਂਦਾ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਈ ਰਿਕਸ਼ਾ ਆਇਆ ਉਹ ਖਾਲੀ ਸੀਗਾ, ਤਾਂ ਈ ਰਿਕਸ਼ਾ ਖਾਲੀ ਹੁੰਦਾ ਤਾਂ ਅੱਗੇ ਉਸ ਦੇ ਵਿੱਚ ਇੱਕ ਵਿਅਕਤੀ ਬੈਠ ਕੇ ਆਉਂਦਾ, ਵਾਪਸ ਆਉਂਦਾ, ਈ ਰਿਕਸ਼ਾ ਰੁਕਦਾ ਨਹੀਂ ਹੈ, ਤਾਂ ਗ੍ਰਨੇਡ ਸਿੱਟਿਆ ਜਾਂਦਾ ਔਰ blast ਹੋ ਜਾਂਦਾ ਹੈ। ਤਾਂ ਜਿਹੜੀ ਸੂਤਰਾਂ ਦੇ ਮੁਤਾਬਿਕ ਜਾਣਕਾਰੀ ਮਿਲ ਰਹੀ ਹੈ ਕਿ ਈ ਰਿਕਸ਼ਾ ਨਾਰਮਲ ਆਪਣਾ ਜਾ ਰਿਹਾ ਸੀਗਾ, ਉਸ ਨੂੰ ਇੱਕ ਵਿਅਕਤੀ ਨੇ ਹਾਇਰ ਕੀਤਾ ਕਿ ਮੈਨੂੰ ਫਲਾਣੀ ਜਗ੍ਹਾ ਛੱਡ ਦੇ।
ਜਿਸ ਤਰ੍ਹਾਂ ਆਮ ਤੌਰ ਤੇ ਲੋਕ ਕਿਰਾਏ ਤੇ ਕਿਸੇ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਹੁੰਦਾ। ਤਾਂ ਨਾਲ ਨਾਲ ਮੈਂ ਤਸਵੀਰਾਂ ਦੇ ਵਿੱਚ ਪਰਮਿੰਦਰ ਇਹ ਵੀ ਦਿਖਾ ਦਿਆਂ ਕਿ ਇਸ ਜਗ੍ਹਾ ਤੋਂ ਮਹਿਜ਼ 200 ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਸਟੇਸ਼ਨ ਹੈ, ਉਸ ਦੀ ਵੀ ਤਸਵੀਰ ਦਿਖਾਊਂਗਾ। ਔਰ ਹੁਣ ਲਗਾਤਾਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹ ਇਸ ਵੇਲੇ manoranjan kalia ਦੇ ਘਰ ਪਹੁੰਚ ਰਹੇ ਨੇ। ਤਾਂ ਸਹਿਜ ਦੇ ਦੋ ਈ ਰਿਕਸ਼ਾ ਨੇ ਉਹ ਨਜ਼ਰ ਆ ਰਹੇ ਨੇ। ਔਰ ਅਮੂਮਨ ਅੱਜਕੱਲ ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਆਟੋ ਰਿਕਸ਼ਾ ਨਜ਼ਰ ਆਉਂਦੇ ਸੀ ਤਾਂ ਉਸ ਤੋਂ ਵੀ ਕਿਤੇ ਵੱਧ ਗਿਣਤੀ ਅੱਜਕੱਲ ਈ ਰਿਕਸ਼ਾ ਦੀ ਹੈ। ਔਰ ਹਰ ਕੋਈ ਇਸ ਦੇ ਜ਼ਰੀਏ ਜੇਕਰ ਕਿਸੇ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਣਾ ਹੈ ਤਾਂ ਸਹਿਜ ਦੇ ਨਾਲ ਮੈਂ ਗੱਲਬਾਤ ਕਰਦਾ। ਸਹਿਜ, ਹੁਣ ਤੁਸੀਂ ਜਦੋਂ ਰਾਤ ਨੂੰ 1 ਵਜੇ ਇਹ ਜਾਣਕਾਰੀ ਮਿਲਦੀ ਹੈ, ਤੁਸੀਂ ਜਦੋਂ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਕੀ ਇੱਥੇ ਹਾਲਾਤ ਸੀ ਔਰ ਹੁਣ ਜਿਹੜੀ CCTV footage ਦੇਖਣ ਤੋਂ ਬਾਅਦ ਕੀ ਕੁਝ ਲੱਗ ਰਿਹਾ ਹੈ?
ਜੀ ਬਿਲਕੁਲ ਰਾਜੀਵ, ਗੱਲ ਕਰੀ ਜਦੋਂ ਰਾਤ ਨੂੰ ਸਾਨੂੰ ਸੂਚਨਾ ਮਿਲਦੀ ਹੈ ਤਾਂ ਰਾਤ ਨੂੰ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਉੱਥੇ ਪੁਲਿਸ ਅਧਿਕਾਰੀ ਜ਼ਰੂਰ ਮੌਕੇ ਤੇ ਪਹੁੰਚ ਗਏ ਸੀ, ADCP headquarter ਖੁਦ ਮੌਕੇ ਤੇ ਸੀਗੇ, ਤਾਂ ਮਾਮਲੇ ਦੀ ਜਾਂਚ ਜਿਹੜੀ ਸ਼ੁਰੂ ਹੋ ਗਈ ਸੀ। ਤੇ ਜੇ ਗੱਲ ਕਰੀਏ ਆਪਾਂ CCTV ਦੀ, ਜਿਹੜਾ ਈ ਰਿਕਸ਼ਾ, ਆਪਾਂ ਕੈਮਰਾਮੈਨ ਕਹੂੰਗਾ ਇਧਰੋਂ ਦੀ ਜਦੋਂ ਈ ਰਿਕਸ਼ਾ ਆਉਂਦਾ ਹੈ ਤਾਂ ਇੱਕ ਆਹ ਗਲੀ ਹੈ, ਦੱਸਿਆ ਜਾ ਰਿਹਾ ਕਿ ਗਲੀ ਦੇ ਬਾਹਰ ਵਿਅਕਤੀ ਖੜਾ ਸੀ। ਇਹ ਗਲੀ ਤੇ ਆਹ ਗਲੀ, ਦੋ ਗਲੀਆਂ ਨੇ ਜੋ ਕਿ ਇੰਟਰਕਨੈਕਟ ਨੇ, ਔਰ ਇਹ ਦੋ ਗਲੀਆਂ ਦੇ ਬਾਹਰ ਇੱਕ ਵਿਅਕਤੀ ਖੜਾ ਸੀਗਾ ਤੇ ਉਹਦੇ ਨਾਲ ਇੱਕ ਬਾਈਕ ਤੇ ਵਿਅਕਤੀ ਸੀਗਾ। ਜਿਹੜਾ ਵਿਅਕਤੀ ਬਿਨਾਂ ਬਾਈਕ ਤੋਂ ਸੀਗਾ ਉਹ ਈ ਰਿਕਸ਼ਾ 'ਚ ਬੈਠ ਕੇ ਅੱਗੇ ਚਲਾ ਜਾਂਦਾ, ਜਿਸ ਵੱਲੋਂ ਗ੍ਰਨੇਡ ਸਿੱਟਿਆ ਗਿਆ। ਤਾਂ ਵਿਅਕਤੀ ਜਿਹੜਾ ਬਾਈਕ ਵਾਲਾ ਸੀਗਾ ਉਹ ਦੂਜੇ ਦੀ ਪਿੱਛੇ ਦੀ ਘੁੰਮ ਕੇ ਉਸ ਨੂੰ ਅੱਗੋਂ ਦੀ।
ਮੈਂ ਸ਼ਾਇਦ ਤੁਹਾਨੂੰ ਰੋਕਦਾ, ਇੱਕ ਵਾਰ ਮਹਿੰਦਰ ਭਗਤ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਰਵਨੀਤ ਬਿੱਟੂ ਨੇ ਥੋੜੀ ਦੇਰ ਪਹਿਲਾਂ ਸਵਾਲ ਖੜੇ ਕੀਤੇ ਕਿ ਕੇਂਦਰੀ ਗ੍ਰਹਿ ਮੰਤਰੀ ਔਰ ਕੇਂਦਰੀ ਜਿਹੜੇ ਮੰਤਰੀ ਨੇ ਰਾਜਨਾਥ, ਉਹਨਾਂ ਦੇ ਫੋਨ ਤਾਂ ਆ ਗਏ, ਪਰ ਸਥਾਨਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਹੈ ਉਹਨਾਂ ਨਾ ਤਾਂ ਫੋਨ ਆਇਆ ਨਾ ਕੋਈ ਗੱਲਬਾਤ ਹਾਲੇ ਤੱਕ ਪਰਿਵਾਰ ਦੇ ਨਾਲ ਕੀਤੀ ਗਈ। ਪਰ ਹੁਣ ਬਿਲਕੁਲ ਸਾਹਮਣੇ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮਹਿੰਦਰ ਭਗਤ ਜਿਹੜੇ ਸਥਾਨਕ ਆਗੂ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਉਹਨਾਂ ਦਾ ਕਹਿਣਾ ਹੈ। ਤਾਂ ਇਸ ਵੇਲੇ ਮਹਿੰਦਰ ਭਗਤ ਜਿਹੜੇ ਕਿ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਮਹਿੰਦਰ ਭਗਤ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ। ਸਰ, ਕੀ ਕੁਝ ਕਹਿਣਾ ਤੁਹਾਡਾ, ਕਿਉਂਕਿ ਬੜੀ ਮੰਦਭਾਗੀ ਇਹ ਘਟਨਾ ਹੈ, ਤੁਸੀਂ ਸਰਕਾਰ ਦਾ ਹਿੱਸਾ ਵੀ ਹੋ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹ ਜੋ ਰਾਤੀ ਘਟਨਾ ਵਾਪਰੀ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਜੋ ਕੁਝ ਸ਼ਰਾਰਤੀ ਤੱਤਵ ਜੋ ਨੇ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਸੁੱਖ, ਸ਼ਾਂਤੀ, ਅਮਨ ਦੇ ਨਾਲ ਚੌਮੁਖੀ ਵਿਕਾਸ ਹੋ ਰਿਹਾ ਹੈ। ਅਸੀਂ ਜੋ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਬਾਰੇ ਦੇਖਿਆ ਸੀ, ਕੱਲ ਬਹੁਤ ਸਾਰੇ ਸਕੂਲਾਂ ਦਾ ਉਦਘਾਟਨ ਵੀ ਕੀਤਾ ਹੈ। ਸੋ ਕੁਝ ਸ਼ਰਾਰਤੀ ਲੋਕਾਂ ਨੂੰ ਜੋ ਹੈ ਪੰਜਾਬ ਦੀ ਸ਼ਾਂਤੀ ਹਜਮ ਨਹੀਂ ਹੋ ਰਹੀ, ਉਹ ਡਿਸਟਰਬ ਕਰਨਾ ਚਾਹੁੰਦੇ ਨੇ, ਪਰ ਪੰਜਾਬ ਦੀ ਜਨਤਾ ਕਿਸੇ ਦੇ ਵੀ ਸ਼ਰਾਰਤੀ ਤੱਤਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਗੀ। ਸਰਕਾਰ ਇਹਦੇ ਵੱਲ ਵਚਨਬੱਧ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਬਰਕਰਾਰ ਰੱਖੇ।